ਨਗਰ ਨਿਗਮ ਪਟਿਆਲਾ ਦੇ ਇੰਸਪੈਕਟਰ ਵਿਸ਼ਾਲ ਵਰਮਾ ਨੇ ਅੱਜ ਆਪਣੀ ਪੂਰੀ ਟੀਮ ਦੇ ਨਾਲ ਪਟਿਆਲਾ ਦਾ ਹਲਕਾ ਕਲੋਨੀ ਦੇ ਵਿੱਚ ਲੋਕਾਂ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਵੱਡੀ ਕਾਰਵਾਈ ਕੀਤੀ। ਘਰਾਂ ਦੇ ਬਾਹਰ ਬਣੇ ਹੋਏ ਨਾਜਾਇਜ਼ ਅੱਠ ਫੁੱਟ ਤੱਕ ਧੜਿਆਂ ਦੇ ਚਲਾਇਆ ਗਿਆ ਪੀਲਾ ਪੰਜਾ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਇੰਸਪੈਕਟਰ ਵਿਸ਼ਾਲ ਵਰਮਾ ਨੇ ਕੀ ਕੁਛ ਕਿਹਾ, ਸੁਣੋ ਤੁਸੀਂ ਵੀ।
ਕਿਵੇਂ ਵੇਖਦੇ ਹੋ ਜਿਹੜੀ ਅੱਜ ਕਾਰਵਾਈ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਸਾਨੂੰ ਕਾਫੀ ਦੇਰ ਤੋਂ ਇਹਨਾਂ ਦੀ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਸੀਗੀਆਂ। ਅਸੀਂ ਲਹਿਲ ਮਿਸਤਰੀ ਵਾਲੀ ਗਲੀ 'ਚ ਖੜੇ ਹਾਂ ਤੇ ਮੈਂ ਮੇਰੇ ਸਾਂਝੀ ਕਾਰਵਾਈ ਅੰਜਨਾ ਮੈਡਮ ਦੇ ਨਾਲ ਆਏ ਹਾਂ। ਅਸੀਂ ਦੋਨਾਂ ਨੇ ਇਹ ਅੱਜ ਟਾਈਮ ਦਿੱਤਾ ਸੀਗਾ, ਵੱਡੇ ਉੱਚ ਅਧਿਕਾਰੀ ਤੋਂ ਪ੍ਰਵਾਨਗੀ ਲੈ ਕੇ ਅਸੀਂ ਇੱਥੇ ਤੋੜਨ ਆਏ ਹਾਂ ਜੀ।
ਕੀ ਕਬਜ਼ਾ ਕੀਤੀ ਗਿਆ ਇਹਨਾਂ ਦਾ ਬਾਹਰ?
ਸਰ, ਇਹਨਾਂ ਨੇ ਅੱਠ ਅੱਠ ਫੁੱਟ, ਦਸ ਦਸ ਫੁੱਟ, ਤੁਸੀਂ ਦੇਖ ਸਕਦੇ ਹੋ, ਗਲੀ ਤੇ ਪੈਂਤੀ ਫੁੱਟ ਦੀ ਸੀਗੀ, ਇਹ ਹੁਣ ਵੀਹ ਫੁੱਟ ਦੀ ਰਹਿ ਗਈ ਹੈ, ਕਿਉਂਕਿ ਦੋਨੋਂ ਸਾਈਡ ਤੋਂ ਇੰਕਰੋਚਮੈਂਟ ਹੋਈ ਹੋਈ ਹੈ। ਦੋਨੋਂ ਸਾਈਡ ਤੋਂ ਪੱਕੇ ਥੜੇ ਬਣਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਉਹ ਥੜਿਆਂ ਨੂੰ ਅਸੀਂ ਤੋੜਨ ਲਈ ਇਹ ਮੁਹਿੰਮ ਚਲਾਈ ਹੈ, ਕਿਉਂਕਿ ਲੋਕਾਂ ਦੀ ਬੜੀ ਸ਼ਿਕਾਇਤਾਂ ਆ ਰਹੀਆਂ ਸੀ।
ਇਹ ਪੂਰੇ ਲਾਈਨ 'ਤੇ ਟੁੱਟ ਗਏ ਕਿ ਉਹਦੇ ਤੋੜ?
ਨਹੀਂ ਸਰ, ਨਹੀਂ, ਪੂਰੀ ਗਲੀ ਦੇ ਵਿੱਚ ਕੰਮ ਹੋਏਗਾ। ਜਿੱਥੇ ਨਜਾਇਜ਼ ਪਾਇਆ ਜਾਏਗਾ, ਉਹ ਤੋੜਿਆ ਜਾਏਗਾ।
ਕੀ ਹਦਾਇਤ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਸਰ, ਅਸੀਂ ਆਮ ਪਬਲਿਕ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਤੁਸੀਂ ਜਿਹੜੀ ਗਲੀ ਸਰਕਾਰ ਵੱਲੋਂ ਬਣਾਈ ਜਾਂਦੀ ਹੈ, ਕੋਈ ਤੀਹ ਫੁੱਟ ਦੀ, ਵੀਹ ਫੁੱਟ ਦੀ, ਪੱਚੀ ਫੁੱਟ ਦੀ, ਉਹਨੂੰ ਉਸ ਤਰ੍ਹਾਂ ਹੀ ਰਹਿਣ ਦਿਓ। ਬਾਹਰ ਪੱਕੇ ਥੜੇ ਨਾ ਬਣਾਓ। ਥੋੜੇ ਲੋਕਾਂ ਦੇ ਖੜਨ ਦੀ, ਵਹੀਕਲ ਦੀ ਹੁੰਦੀ ਹੈ, ਆਉਣ ਜਾਣਾ ਔਖਾ ਹੁੰਦਾ, ਕਾਰ ਵਿੱਚ ਲੰਘਣ ਨੂੰ ਪ੍ਰੋਬਲਮ ਆਉਂਦੀ ਹੈ। ਸੋ ਇਹ ਚੀਜ਼ਾਂ ਦੀ ਮੈਂ ਅਪੀਲ ਕਰਦਾ ਕਿ ਤੁਸੀਂ ਨਜਾਇਜ਼ ਤੌਰ ਤੇ ਥੜੇ ਆਪਣੇ ਵੱਲੋਂ ਨਾ ਬਣਾਓ।
ਵਿਰੋਧ ਵੀ ਕਰ ਰਹੇ ਲੋਕ?
ਸਰ, ਲੋਕੀ ਦੇਖੋ ਜੀ, ਸ਼ੁਭ ਕੰਮ ਦੇ ਵਿੱਚ ਵਿਰੋਧ ਤਾਂ ਹੁੰਦਾ ਹੀ ਹੈ। ਅਸੀਂ ਤਾਂ ਆਪਣਾ ਕੰਮ ਕਰਨਾ ਹੈ, ਸਾਨੂੰ ਸਰਕਾਰ ਵੱਲੋਂ ਹਦਾਇਤਾਂ ਨੇ।
ਮਹੱਲੇ ਦੇ ਕਿਵੇਂ ਸਹਿਯੋਗ ਮਿਲੇ ਤੁਹਾਨੂੰ?
ਸਰ, ਮਹੱਲੇ ਵਿੱਚ ਸਭ ਦਾ ਸਹਿਯੋਗ ਹੈ। ਬਸ ਇੱਕ ਇਹ ਅੰਕਲ ਜੀ ਹੈਗੇ ਆ ਜਿਹੜੇ ਬੋਲ ਕੇ, ਅਦਰਵਾਈਜ਼ ਕੋਈ ਸਾਡੇ ਨਾਲ ਇਸ ਤਰ੍ਹਾਂ ਨਹੀਂ ਬਹਿਸ ਕਰ ਰਿਹਾ। ਸਾਰੇ ਇਸ ਚੀਜ਼ ਨੂੰ ਸਰਾਹ ਰਹੇ ਆ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ।
ਮੈਨੂੰ ਲੱਗਦਾ ਥੜੇ ਅੰਕਲ ਜੀ ਦਾ ਹੀ ਹੈਗਾ ਤਾਂ।
ਸਰ, ਸ਼ਾਇਦ ਸਾਨੂੰ ਨਹੀਂ ਪਤਾ, ਇਹ ਇਹਨਾਂ ਨੂੰ ਪਤਾ ਹੋਏਗਾ।